ਕੱਲ ਕਰੀਬਨ 6:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਟਾਡਾ ਖੁਰਦ ਜੋ ਕਿ ਪੁਲਿਸ ਸਟੇਸ਼ਨ ਮਾਲਪੁਰ ਦੇ ਅਧੀਨ ਪੈਂਦਾ ਉਥੇ ਦੋ ਗੁੱਟਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਆ ਜਿਹੜਾ ਹੈਗਾ ਮੈਂ ਡੀਐਸਪੀ ਗੜਸ਼ੰਕਰ ਤੇ ਨਾਲ ਐਸਐਚਓ ਮਾਲਪੁਰ ਤੇ ਸਾਡੀਆਂ ਟੀਮਾਂ ਜਿਹੜੀਆਂ ਤੁਰੰਤ ਮੌਕੇ ਤੇ ਪਹੁੰਚੀਆਂ ਮੌਕੇ ਤੇ ਪਹੁੰਚ ਕੇ ਅਸੀਂ ਮੁਲਾਜ਼ਾ ਮੌਕਾ ਕੀਤਾ ਤੇ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਥੇ ਕੁਝ ਮੁੰਡੇ ਆਏ ਸੀਗੇ ਬਾਹਰਲੇ ਪਿੰਡੋਂ ਤੇ ਉਹਨਾਂ ਨੇ ਜਿਹੜਾ ਢਾਡਾ ਖੁਰ ਦਾ ਇੱਕ ਪਿੰਦਰ ਉਹਦੇ ਘਰ ਦੇ ਵਿੱਚ ਆ ਕੇ ਜਿਹੜਾ ਹਮਲਾ ਕੀਤਾ ਹਮਲਾ ਕਰਨ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਗੇਟ ਦੇ ਵਿੱਚ ਗੱਡੀ ਵੀ ਮਾਰੀ ਹੈ ਤੇ ਘਰ ਦੀ ਤੇ ਘਰ ਦੀ ਕੁਝ ਭੰਤੂੜ ਵੀ ਕੀਤੀ ਹੈ ਤੇ ਡੁੰਗਾਈ ਨਾਲ ਜਿਹੜੀ ਹੁਣ ਤੱਕ ਦੀ ਸਾਡੀ ਤਫ਼ਤੀਸ਼ ਹੈ ਉਹ ਕਰਨ ਤੋਂ ਉਪਰੰਤ ਜਿਹੜੀ ਵਜ੍ਹਾ ਰੰਜਿਸ਼ ਹੈ ਉਹ ਇਹ ਸਾਹਮਣੇ ਆਈ ਹੈ ਕਿ ਜਿਹੜਾ ਵਿਕਟਿਮ ਹੈ ਜਿਹੜਾ ਪਿੰਦਰ ਹੈ ਜਿਹਦੇ ਘਰ ਬੜਕੇ ਇਹਨਾਂ ਨੇ ਹਮਲਾ ਕੀਤਾ ਉਹ ਤੇ ਹਮਲਾ ਕਰਨ ਵਾਲਾ ਸੋਨੂ ਨਾਮ ਦਾ ਬਹੁਤ ਮੁੰਡਾ ਹੈਗਾ ਜਿਹਦਾ ਪੂਰਾ ਨਾਮ ਜਤਿੰਦਰ ਸਿੰਘ ਹੈ ਤੇ ਉਹ ਪਿੰਡ ਚੇਲੇ ਦਾ ਰਹਿਣ ਵਾਲਾ ਪਾਇਆ ਗਿਆ ਜੀ ਇਹ ਪਿੰਡ ਜਿਹੜਾ ਹੈਗਾ ਨਵਾਂ ਸ਼ਹਿਰ ਜਿਲ੍ਹੇ ਦੇ ਵਿੱਚ ਪੈਂਦਾ ਹੈਗਾ ਇਹਨਾਂ ਦੀ ਵਜ੍ਹਾ ਰੰਜਿਸ਼ ਇਹ ਹੈ ਕਿ ਇਹ ਵੈਸੇ ਇੱਕ ਦੂਜੇ ਨੂੰ ਕਾਫੀ ਸਮੇਂ ਤੋਂ ਪਿੰਦਰ ਤੇ ਸੋਨੂ ਜਾਣਦੇ ਆ ਬਟ ਜਿਹੜਾ ਪਿੰਦਰ ਹੈ ਉਹਨੇ ਆਪਣੇ ਕਿਸੇ ਦੋਸਤ ਨੂੰ ਸੋਨੂ ਤੋਂ ਪੈਸੇ ਦਿਲਵਾਏ ਸੀ ਜੋ ਉਹ ਪੈਸਿਆਂ ਨੂੰ ਲੈ ਕੇ ਜਿਹੜਾ ਹੈਗਾ ਪਿੰਦਰ ਦੇ ਦੋਸਤ ਤੇ ਸੋਨੂ ਦੀ ਆਪਸ ਚਲਬਾੜ ਹੋਈ ਸੀ ਜਿਹਦੇ ਵਿੱਚ ਪਿੰਦਰ ਨੇ ਜਿਹੜਾ ਹੈਗਾ ਇਹਨਾਂ ਦੇ ਵਿੱਚ ਆਪਸੀ ਜਿਹੜਾ ਮਤਭੇਦ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਚਲਦੇ ਆ ਜਿਹੜਾ ਹੈਗਾ ਪਿੰਦਰ ਤੇ ਸੋਨੂ ਵੀ ਆਪਸ ਵਿੱਚ ਉਲਝ ਗਏ ਤੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਇਹ ਫੋਨ ਤੇ ਕਹਾਸੂਰੀ ਕਾਫੀ ਹੋਈ ਇਹ ਸਾਰੇ ਮਾਮਲੇ ਨੂੰ ਨਜਿੱਠਣ ਵਾਸਤੇ ਇਹਨਾਂ ਨੇ 11 ਤਰੀਕ ਨੂੰ ਕੋਰਟ ਫਤਰੀ ਵਿਖੇ ਇੱਕ ਮੀਟਿੰਗ ਕੀਤੀ। ਉਹ ਮੀਟਿੰਗ ਦੇ ਵਿੱਚ ਵੀ ਕੋਈ ਗੱਲ ਜਿਹੜੀ ਸਿਰੇ ਨਹੀਂ ਚੜੀ। ਜਰਕਿ ਇਹਨਾਂ ਦੇ ਵਿੱਚ ਆਪਸ ਬੋਲਬਾਲਾ ਹੋਰ ਵੱਧ ਗਿਆ। ਇਸੇ ਰੰਝੇਸ ਦੇ ਚੱਲਦੇ ਆ ਕੱਲ ਸੋਨੂ ਨੇ ਆਪਣੇ ਨਾਲ ਕੁਝ ਹੋਰ ਮੁੱਡੇ ਲੈ ਕੇ ਇਹਨਾਂ ਤੇ ਹਮਲਾ ਕੀਤਾ। ਹਮਲਾ ਕਰਨ ਦੇ ਦੌਰਾਨ ਜਿਹੜਾ ਹੈਗਾ ਕੁਝ ਅ ਗਨ ਸ਼ਾਟਸ ਵੀ ਫਾਇਰ ਹੋਏ ਜਿਨ੍ਹਾਂ ਦੇ ਕੋਲ ਸਾਡੇ ਕਬਜ਼ੇ ਵਿੱਚ ਨੇ ਤੇ ਇਹਦੇ ਦੌਰਾਨ ਹੀ ਜਿਹੜਾ ਹੈ ਇੱਕ ਬਜ਼ੁਰਗ ਦੇ ਗੋਲੀ ਵੀ ਲੱਗੀ ਹੈ ਜੋ ਪਿੰਦਰ ਉਹਨਾਂ ਦੇ ਨਾਲ ਜਿਹੜਾ ਰਿਲੇਟਡ ਹੈ ਉਹਨਾਂ ਦੀ ਕੱਲ ਸੀ ਜਿਹੜੀ ਹੈਗੀ ਹੈ ਸਿਵਲ ਹਸਪਤਾਲ ਪਹੁੰਚ ਕੇ ਜਿਹੜੀ ਹਾਲਤ ਪਤਾ ਕੀਤੀ ਆ ਉਹ ਖਤਰੇ ਤੋਂ ਬਾਹਰ ਨੇ ਪਰ ਉਹਨਾਂ ਨੂੰ ਜਿਹੜੀ ਅਗਲੇਰੇ ਇਲਾਜ ਵਾਸਤੇ ਜਿਹੜਾ ਸ਼ਰਪੁੱਸ਼ਟ ਕੀਤਾ ਗਿਆ ਤੇ ਸਾਡੇ ਕੋਲ ਦੌਰਾਨੇ ਤਫਤੀਸ਼ ਕਾਫੀ ਲੀਡਸ ਨੇ ਇਹਦੇ ਵਿੱਚ ਅਸੀਂ ਕੁਝ ਸਸਪੈਕਟ ਬੰਦਿਆਂ ਨੂੰ ਜਿਹੜਾ ਹੈਗਾ ਕਾਬੂ 'ਚ ਵੀ ਕਰ ਲਿਆ ਸਾਡੀ ਪੁੱਛਦਾਸ਼ ਜਾਰੀ ਹੈ ਤੇ ਜਿਹੜੇ ਦੋਸ਼ੀ ਨੇ ਉਹ ਬਹੁਤ ਜਲਦ ਜਿਹੜਾ ਹੈਗਾ ਕਿ ਸਲਾਖਾਂ ਪਿੱਛੇ ਹੋਣਗੇ